ਲੜ ਉੱਤੋਂ ਹੀ ਫੇਰ ਕਿਉਂ ਨਹੀਂ ਸਮਝ ਆਉਂਦੀ ਯਾਰ?
ਆਹ ਲੜ ਨੂੰ ਸੈਂਟਰ 'ਚ ਲੈ ਕੇ ਆਉਣਾ, ਮੋੜ ਕੇ ਥੋੜ੍ਹਾ ਜਿਹਾ ਮੋਟਾ ਕਰ ਲੈਣਾ। ਆਹ ਲੜ ਨੂੰ ਉਹ ਲੜ ਤੋਂ ਥੋੜ੍ਹਾ ਜਿਹਾ ਸਿਰ ਦੇ ਨਾਲ ਬਿਸਮਾ ਰੱਖ ਕੇ ਲਾਉਣਾ, ਜਾਂ ਟੂਟੀ ਕੋਲੋਂ ਮੋੜਨਾ, ਉਹਨੂੰ ਉਂਗਲੀ ਦੇ ਅੰਗੂਠੇ ਦੇ ਨਾਲ ਹਲਕਾ ਜਿਹਾ ਮੋੜ ਦੇਣਾ। ਲੰਬਾ ਹੱਥ ਰੱਖ ਕੇ ਸਾਫ਼ ਕਰ ਲੈਣਾ ਲੜ ਨੂੰ, ਥੋੜ੍ਹਾ ਜਿਹਾ ਖਿੱਚ ਕੇ ਲੜ ਨੂੰ ਮੋਟਾ ਕਰ ਲੈਣਾ। ਅਗਲਾ ਲੜ ਉਹ ਲੜ ਤੋਂ ਥੋੜ੍ਹਾ ਜਿਹਾ ਥੱਲੇ ਰੱਖਣਾ, ਉਹਨੂੰ ਪਿੱਛੇ ਤੋਂ ਲੈ ਕੇ ਮੂਹਰੇ ਤੱਕ ਮੋੜ ਦੇਣਾ। ਦੂਆ 'ਚ ਦੋਹੀ ਪਾਸੇ ਖਿੱਚਣਾ, ਲੜ ਨੂੰ ਪੂਰਾ ਸਾਫ਼ ਕਰਕੇ ਮੋੜ ਦੇਣਾ। ਆਹ ਲੜ ਨੂੰ ਸਾਫ਼ ਲਾ ਕੇ ਉੱਤਲੇ ਪਾਸੇ ਮੋੜ ਦੇਣਾ। ਬਟਾ ਕੱਢ ਕੇ ਉਹ ਲੜ ਤੋਂ ਥੋੜ੍ਹਾ ਜਿਹਾ ਥੱਲੇ ਹੋਰ ਰੱਖ ਲੈਣਾ, ਮੂਹਰੋਂ ਲੈ ਕੇ ਪਿੱਛੇ ਤੱਕ ਇਹਨੂੰ ਮੋੜਨਾ। ਪੂਰੀ ਸਫਾਈ ਦੇ ਨਾਲ ਲੜ ਲਾਉਣਾ, ਅੰਗੂਠੇ ਦੇ ਨਾਲ ਅੰਦਰ ਨੂੰ ਮੋੜ ਦੇਣਾ। ਦੋਈ ਪਾਸਿਓਂ ਖਿੱਚ ਕੇ ਸਾਫ਼ ਰੱਖ ਕੇ ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਫੇਰ ਮੋੜ ਦੇਣਾ ਇਹਨੂੰ। ਆਹ ਲੜ ਨੂੰ ਕੰਨੀ ਤੋਂ ਰੱਖ ਕੇ ਫੇਰ ਥੋੜ੍ਹਾ ਜਿਹਾ ਮੋੜ ਦੇਣਾ। ਲੜਾਂ ਦਾ ਫਰਕ ਇੱਕੋ ਜਿਹਾ ਰੱਖਣਾ, ਬਟਾ ਕੱਢ ਲੈਣਾ, ਪਿੱਛੋਂ ਤੋਂ ਲੈ ਕੇ ਮੂਹਰ ਤੱਕ ਮੋੜਨਾ, ਅੰਗੂਠੇ ਨਾਲ ਉਹਨੂੰ ਮੋੜ ਦੇਣਾ, ਦੋਈ ਪਾਸੇ ਖਿੱਚ ਦੇਣਾ।
ਪਿੱਛੋਂ ਮੂਹਰ ਤੱਕ ਮੋੜਨਾ ਲੜ ਨੂੰ, ਫੇਰ ਉਸ ਤਰ੍ਹਾਂ ਸਾਫ਼ ਕਰਕੇ ਲਾਉਣਾ। ਉਰੇ ਕੋਈ ਵਾਲ ਨਹੀਂ ਛੱਡਣੇ, ਵਾਲਾਂ ਨੂੰ ਖਿੱਚ ਕੇ ਥੱਲੇ ਨੂੰ ਲੈ ਆਉਣਾ। ਲਾਸਟ ਲੜ ਲਾਉਣਾ, ਲਾਸਟ ਲੜ ਨੂੰ ਖੋਲ੍ਹ ਲੈਣਾ, ਇੱਕ ਦੋਹਾਂ ਪਾਸਿਆਂ ਨੂੰ ਅੰਦਰ ਨੂੰ ਫੋਲਡ ਕਰ ਲੈਣਾ। ਬਾਜ ਦੀ ਮਦਦ ਦੇ ਨਾਲ ਸਾਫ਼ ਕਰ ਦੇਣਾ। ਕੰਨੀ 'ਤੇ ਰੱਖ ਕੇ ਲੜ ਨੂੰ ਮੋੜ ਦੇਣਾ ਸਫਾਈ ਦੇ ਨਾਲ। ਇੱਧਰ ਲਾਇਆ। ਜਦ ਬਾਜ ਫੇਰਨਾ, ਬਾਜ ਨੂੰ ਥੋੜ੍ਹਾ ਜਿਹਾ ਚੱਕਵਾਂ ਰੱਖ ਕੇ ਫੇਰਨਾ, ਪਿੱਛੇ ਤੱਕ ਲੜਾਂ ਨੂੰ ਸਾਫ਼ ਕਰ ਦੇਣਾ। ਕਰਨਾ ਜਾਂ ਸਿਰ ਢੱਕਣਾ, ਲੜ ਨੂੰ ਖਿੱਚਣਾ, ਖਿੱਚ ਕੇ ਉਹਨੂੰ ਖੋਲ੍ਹ ਲੈਣਾ, ਪਿੱਛੇ ਤੱਕ ਉਹਨੂੰ ਖੋਲ੍ਹਣਾ, ਉਸ
ਹੁਣ ਮੈਂ ਕਿਹਾ ਪੱਗ ਬੰਨ੍ਹ ਕੇ ਦਿਖਾ ਦੇ।
ਤੋਂ ਬਾਅਦ ਉਹਨੂੰ ਖਿੱਚ ਲੈਣਾ ਕਿ ਬਾਜ ਦੀ ਮਦਦ ਦੇ ਨਾਲ ਉਸਨੂੰ ਅੰਦਰ ਨੂੰ ਢੱਕ ਕੇ ਮੋੜ ਦੇਣਾ।
ਜਦੋਂ ਦੇਖਣੀ ਹੈ।
ਦੂਏ ਪਾਸੇ ਵੀ ਇੱਥੋਂ ਖਿੱਚਣਾ, ਲੜ ਦੇ ਵਿੱਚ ਇਹਨੂੰ ਮੋੜ ਦੇਣਾ। ਨੀਂਦ ਆਈ ਬਾਈ। ਪਿਛਲਾ ਲੜ ਲਾਉਣਾ, ਉਹਨੂੰ ਖੋਲ੍ਹ ਕੇ ਲਾਉਣਾ।